ਹਰੀ ਦਾ ਹੀ ਰੂਪ ਹੁੰਦਾ ਹੈ ਰੱਬ ਦਾ ਪਿਆਰਾ। ਪਰ ਸਮਝਿਓ ਬੇਨਤੀ ਨੂੰ, ਹਰੀ ਦਾ ਰੂਪ ਹੋਣਾ ਕੋਈ ਸੌਖੀ ਬਾਤ ਨਹੀਂ ਹੈ। ਸੰਤ ਰੂਪ ਹੋਣਾ ਕੋਈ ਸੌਖੀ ਬਾਤ ਨਹੀਂ ਹੈ। ਸੰਤ ਕਹਾਉਣਾ ਸੌਖਾ ਹੈ, ਸੰਤ ਬਣਨਾ ਬਹੁਤ ਔਖਾ ਹੈ। ਸੰਤ ਕੋਈ ਪਹਿਰਾਵੇ ਦਾ ਨਾਂ, ਕੋਈ ਲਿਬਾਸ ਦਾ ਨਾਂ, ਕੋਈ ਡਿਗਰੀ ਦਾ ਨਾਂ ਸੰਤ ਨਹੀਂ ਹੈ। ਸੰਤ ਅਸਲ ਦੇ ਵਿੱਚ ਅਵਸਥਾ ਦਾ ਨਾਂ ਹੈ। ਅਵਸਥਾ ਕਿਸੇ ਗਰੀਬ ਦੀ ਵੀ ਹੋ ਸਕਦੀ ਹੈ, ਕਿਸੇ ਅਮੀਰ ਦੀ ਵੀ ਹੋ ਸਕਦੀ ਹੈ, ਬੱਚੇ ਦੀ ਵੀ ਹੋ ਸਕਦੀ ਹੈ, ਕਿਸੇ ਬਜ਼ੁਰਗ ਦੀ ਹੋ ਸਕਦੀ ਹੈ, ਕਿਸੇ ਨੌਜਵਾਨ ਦੀ ਹੋ ਸਕਦੀ ਹੈ, ਕਿਸੇ ਭੈਣ ਦੀ, ਮਾਂ ਦੀ, ਕਿਸੇ ਬੱਚੀ ਦੀ, ਕਿਸੇ ਧੀ ਦੀ ਹੋ ਸਕਦੀ ਹੈ। ਅਵਸਥਾ ਦਾ ਨਾਂ ਸੰਤ ਹੈ, ਚੇਤਾ ਰੱਖਿਓ। ਜਿਹਦੀ ਅਵਸਥਾ ਉੱਚੀ ਤੇ ਸੁੱਚੀ ਹੈ ਤੇ ਗੁਰਬਾਣੀ ਨੇ ਉਹਨੂੰ ਸੰਤ ਕਿਹਾ ਹੈ। ਸੰਤ ਦੀ ਅਵਸਥਾ ਕਿਹੋ ਜਿਹੀ ਹੈ? ਸਤਿਗੁਰੂ ਕਹਿੰਦੇ ਸੰਤ ਹੈ ਨਾ ਜਿਹੜਾ, ਉਹ ਹਮੇਸ਼ਾ ਵਾਸਤੇ ਪਰਮੇਸ਼ਰ ਨੂੰ, ਭਗਵਾਨ ਨੂੰ ਵਿਸਾਰਦਾ ਨਹੀਂ ਹੈ, ਭੁੱਲਦਾ ਨਹੀਂ ਹੈ। ਉਹ ਤੇ ਊਠਤ ਬੈਠਤ ਹਰ ਹਰ ਧਿਆਈਐ, ਆਨੰਦਿਨ ਸੋ ਕਿਰਤ ਕਰੀਐ। ਕਿਰਤ ਵੀ ਕਰਦਾ, ਆਪਣੀ ਕਿਰਤ ਦੇ ਵਿੱਚੋਂ ਵੰਡ ਕੇ ਵੀ ਛਕਦਾ ਤੇ ਨਾਮ ਜਪਦਾ ਤੇ ਜਪਾਉਂਦਾ ਵੀ ਹੈ। ਤੇ ਸਤਿਗੁਰੂ ਕਹਿੰਦੇ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਸੰਤ ਹੈ ਜਿਹੜਾ ਸਾਸ ਗਰਾਸ ਪਰਮੇਸ਼ਰ ਦੇ ਨਾਮ ਨੂੰ ਜਪਦਾ ਹੈ। ਇੱਕ ਸਵਾਸ ਜਾਂਦਾ ਹੈ ਤੇ ਦੂਸਰਾ ਵਾਪਸ ਆਉਂਦਾ ਹੈ। ਸਵਾਸਾਂ ਗਰਾਸਾਂ ਦੇ ਨਾਲ ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾਹੁ ਦਾ ਸਿਮਰਨ ਕਰਦਾ ਹੈ, ਰਾਮ ਰਾਮ ਜਪਦਾ ਹੈ। ਹੁਣ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੇਵਾ ਕੋ ਦੋਏ ਭਲੇ।